ਹੈਲੋ ਹਾਂਜੀ।
ਮਾਰੋ ਭਾਜੀ। ਬੰਦੇ ਇੰਨੇ ਬੰਦੇ ਬੰਦੇ ਨੂੰ ਲੱਗੇ ਉਹ ਮਾਮਾ ਕੋਠੇ ਤੇ ਤਾਂ ਖਾ ਕੇ ਮੰਨਣ ਨਹੀਂ ਦੇ। ਇਹਨਾਂ ਗੰਦ ਪਾਇਆ ਇਹਨਾਂ ਦੀ ਭੈਣ ਦੀ।
ਅਭੀ ਕਰ, ਅਭੀ ਕਰ, ਅਭੀ ਕਰ।
ਕਿਹੜੇ ਵੀ ਕਰ।
ਹਾਂ, ਇੱਕ ਵੀਡੀਓ ਵਾਇਰਲ ਹੋਈ ਆ, ਆਪਾਂ ਵੀ ਦੇਖੀ ਆ। ਉਹਦੇ ਤੇ ਨਾ ਜਿਹੜਾ ਐਸਐਚਓ ਦੀ ਡਿਊਟੀ ਲਾਈ ਆ, ਜਾ ਕੇ ਸਾਰਾ ਵੈਰੀਫਾਈ ਕਰਕੇ ਉਹਦੇ ਕੋਲ ਰਿਪੋਰਟ ਮੰਗੀ ਹੈ ਤੇ ਜੋ ਵੀ ਉੱਤੇ ਐਸ ਪਰ ਲਾ ਜਿਹੜੀ ਕੋਈ ਬਣਦੀ ਕਾਰਵਾਈ ਉਹ ਕਰਾਂਗੇ।
ਪਛਾਣ ਹੋ ਪਾਈ ਹੁਣ ਤੱਕ ਕੋਈ?
ਸਾਡੇ ਕੋਲ ਅਜੇ ਤੱਕ ਇਨਫੈਕਟ ਐਮਐਲਆਰ ਤੱਕ ਵੀ ਨਹੀਂ ਆਈ ਸਾਡੇ ਕੋਲ ਵੀ ਉੱਥੇ ਕੀ ਹੋਇਆ ਵਾ, ਬਟ ਜਸਟ ਜਦੋਂ ਵੀ ਜੇ ਕੋਈ ਆਪਣੇ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਏ।
ਮਾਮਲਾ ਤੁਹਾਡੇ ਧਿਆਨ ਚ ਆ ਚੁੱਕਾ?
ਹਾਂਜੀ, ਮੇਰੇ ਧਿਆਨ ਚ ਆਇਆ ਮਾਮਲਾ, ਐਸਐਚਓ ਦੀ ਡਿਊਟੀ ਲਈ ਹੈ, ਰਿਪੋਰਟ ਮੰਗੀ ਹੈ।
ਹੱਥਾਂ 'ਚ ਸਰ ਜਿੱਦਾਂ ਉਹਨਾਂ ਦੇ ਕੋਈ ਹਥਿਆਰ ਵੀ ਸਾਹਮਣੇ ਲੱਭਦੇ ਪਏ।
ਤਾਂ ਮੈਂ ਕਿਹਾ ਜੋ ਵੀ ਰਿਪੋਰਟ ਦੇਗਾ, ਉਹਦੇ ਆਧਾਰ ਤੇ ਜੋ ਵੀ ਕਾਰਵਾਈ ਬਣਦੀ ਕਰਾਂਗੇ। ਨਹੀਂ ਨਹੀਂ, ਕਾਰਵਾਈ ਸਖਤ ਤੋਂ ਸਖਤ ਹੋਏਗੀ ਜੀ।
ਠੀਕ ਹੈ।
ਜਿਹੜਾ ਕਾਨੂੰਨ ਭੰਗ ਕਰੇਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ।
ਕੀ ਧਾਰਨਾ ਹੈ ਇਹ?
ਇਹ ਸ਼ਰਾਬ ਦੀ ਅਸਰਾਂ?
ਨਹੀਂ, ਇਹੀ ਬਿਲਕੁਲ ਦੀ ਸਟਰਨ ਵਾਰਨਿੰਗ ਹੈ ਜੀ ਇਹਨਾਂ ਨੂੰ, ਕਿਉਂਕਿ ਜੇ ਦੇਖੋ ਜੇ ਕਿਸੇ ਨੂੰ ਕੋਈ ਲੱਗਦਾ ਕੋਈ ਪ੍ਰੋਬਲਮ ਆ ਜਾਂ ਕੋਈ ਤੰਗ ਕਰਦਾ ਕਿਸੇ ਨੂੰ, ਕੰਪਲੇਂਟ ਕਰੇ, ਨਾ ਕਿ ਆਪਣੇ ਲੈਵਲ ਤੇ ਕੋਈ ਆਪਾਂ ਕਿਸੇ ਨੂੰ ਜਿਹੜਾ ਜਾ ਕੇ ਤੇ ਜਾਂ ਕਿਸੇ ਨੂੰ ਮਾਰ ਕੁਟਾਈ ਕਰੀਏ।